ਕਿਸਾਨ ਜਥੇਬੰਦੀਆਂ ਦੇ ਆਗੂ ਸ਼ੰਭੂ ਬਾਰਡਰ ਦੇ ਉੱਤੇ, ਬਿਲਕੁਲ ਬਾਰਡਰ ਦੇ ਉੱਤੇ ਪਹੁੰਚੇ ਸੀਗੇ ਤੇ ਉਸ ਤੋਂ ਬਾਅਦ ਬਾਰਡਰ ਤੇ ਗੱਲਬਾਤ ਕਰਕੇ ਆਏ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਉਹ ਕਿਸ ਤਰੀਕੇ ਦੀ ਗੱਲਬਾਤ ਕਰਕੇ ਆਏ ਨੇ। ਨਾਲ Jagjit Singh Dallewal ਜਿਹੜੇ ਹੈਗੇ ਆ, ਉਹ ਗਏ ਸੀ, ਸਰਵਨ ਸਿੰਘ ਪੰਧੇਰ ਗਏ ਸੀਗੇ। ਤਸਵੀਰਾਂ ਲਗਾਤਾਰ ਦਿਖਾ ਰਿਹਾ।
ਸਰਕਾਰ ਦਾ ਜੋ ਸੁਭਾਅ ਹੈ,
ਪੰਧੇਰ ਸਾਹਿਬ, ਕਿਵੇਂ ਕੀ ਗੱਲਬਾਤ ਕੀਤੀ, ਕੀ ਗੱਲਬਾਤ ਕਰਕੇ ਆਏ ਹੋ?
ਸੁਣੋ, ਆਰਾਮ ਨਾਲ, ਮੈਂ ਉਹੀ ਮੈਂ ਦੱਸ ਰਿਹਾ, ਉਹੀ ਮੈਂ ਦੱਸ ਰਿਹਾ।
ਤੂੰ ਤੁਰੀ ਚਲੋ ਵੀਰੇ, ਤੁਰੀ ਚਲੋ, ਖੜੋ ਨਾ। ਤੁਰੀ ਚਲੋ, ਤੁਰੀ ਚਲੋ ਸਾਰੇ ਨੇ।
ਤਬੀਅਤ ਠੀਕ ਹੈ ਤੁਹਾਡੀ? ਤਬੀਅਤ ਠੀਕ ਹੈ?
ਕੋਈ ਗੱਲ ਨਹੀਂ, ਐਸੇ ਤਾਂ ਉੱਤੇ ਨਾ
ਅੱਛਾ।
ਦੇਖੋ।
Jagjit Singh Dallewal ਜਿਹੜੇ ਖੁਦ ਅੱਗੇ ਗਏ ਸੀਗੇ, ਕਿਉਂਕਿ ਕਿਹਾ ਗਿਆ ਸੀ ਕਿ ਅਸੀਂ ਜੋ ਆਗੂ ਹੈਗੇ ਆ, ਅਸੀਂ ਅੱਗੇ ਜਾਵਾਂਗੇ, ਇਹ ਨਹੀਂ ਆ ਕਿ ਸਿਰਫ ਕਿਸੇ ਦੇ ਪੁੱਤ ਦੇ ਨੁਕਸਾਨ ਜਾਂ ਫਿਰ ਪੁੱਤ ਮਰਵਾਵਾਂਗੇ, ਅਸੀਂ ਅੱਗੇ ਖੁਦ ਜਾਵਾਂਗੇ।
ਦੇਖੋ, ਗੱਲ ਕੀ ਹੈ,
ਤਬੀਅਤ ਜਿਹੜੀ ਹੈਗੀ ਆ ਬਹੁਤ ਖਰਾਬ ਜਿਹੜੀ ਹੈਗੀ ਆ, ਉਹ ਵੀ ਦਿਖ ਰਹੀ ਆ।
ਇੱਥੇ ਰੋਕ ਲਓ, ਇੱਥੇ ਰੋਕ ਲਓ।
ਉਹ ਕਿਉਂਕਿ ਜ਼ਰੂਰੀ ਹੈਗਾ, ਇਸ ਟਾਈਮ ਤੇ ਜ਼ਰੂਰੀ ਹੈਗਾ ਆਗੂਆਂ ਦੀ ਗੱਲਬਾਤ।
ਰੁਕ ਜਾਓ,
ਹਾਂਜੀ ਡੱਲੇਵਾਲ ਸਾਹਿਬ, ਕਿਵੇਂ ਦੇਖਦੇ ਹੋ?
ਰੌਲਾ ਨਾ ਪਾਇਓ, ਬੋਲਿਓ ਨਾ ਕੋਈ ਬੰਦਾ। ਦੇਖੋ, ਅਸੀਂ ਇਹ ਫੈਸਲਾ ਲਿਆ ਸੀ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਦਿੱਲੀ ਜਾਣਾ ਹੈ, ਸਾਨੂੰ ਦਿੱਲੀ ਜਾਣ ਦਿੱਤਾ ਜਾਏ, ਇਹ ਬੈਰੀਕੇਡ ਖੋਲ੍ਹੇ ਜਾਣ। ਹੁਣ ਉਹਨਾਂ ਦੀ ਜੋ ਅੱਗੋਂ ਪ੍ਰਪੋਜ਼ਲ ਆਈ ਹੈ, ਉਹਨਾਂ ਨੇ ਕਿਹਾ ਹੈ ਕਿ ਤੁਸੀਂ ਟਰੈਕਟਰ ਟਰਾਲੀਆਂ ਛੱਡ ਕੇ ਅੱਗੇ ਜਾ ਸਕਦੇ ਹੋ, ਸ਼ਾਂਤਮਈ ਢੰਗ ਨਾਲ ਦਿੱਲੀ ਜਾ ਸਕਦੇ ਹੋ। ਪਰ ਦੇਖੀਏ, ਟਰੈਕਟਰ ਟਰਾਲੀਆਂ ਦਾ ਜਿਹੜਾ ਮਾਮਲਾ ਹੈ, ਅਸੀਂ ਸਰਕਾਰ ਦੇ ਸੁਭਾਅ ਤੋਂ ਚੰਗੀ ਤਰ੍ਹਾਂ ਜਾਣੂ ਹਾਂ ਕਿ ਸਰਕਾਰ ਲਗਾਤਾਰ ਪਤਾ ਨਹੀਂ 6-6 ਮਹੀਨੇ, 13-13 महीने बैठकर आंदोलन करवाती है।
ਉਹ ਸਾਰੇ ਹੀ ਔਖੇ ਆ ਯਾਰ, ਇੱਕ ਮਿੰਟ ਕਰ ਲੈਣ
हमें वहाँ पे बैठकर खाना भी खाना है। कल 2 दिन पहले यहाँ पे बारिश हुआ,
ਖੜ ਜਾ ਬਾਈ, ਖੜ ਜਾ ਯਾਰ।
थोड़ा बारिश भी होया,
ਤਾਂ ਕਹਿ
ਚਲੋ ਅੱਗੇ, ਚਲੋ ਅੱਗੇ,
थोड़ा बारिश।
ਰਹੇ ਨੇ ਕਿ ਅਸੀਂ ਅੱਗੇ ਗਏ ਸੀਗੇ, ਸਾਨੂੰ ਟਰੈਕਟਰ ਟਰਾਲੀਆਂ ਤੋਂ ਬਿਨਾਂ ਅੱਗੇ ਜਾਣ ਦੇ ਲਈ ਕਿਹਾ ਗਿਆ, ਲੇਕਿਨ ਸਰਕਾਰ ਦੀ ਫਿਤਰਤ ਤੋਂ ਅਸੀਂ ਚੰਗੀ ਤਰ੍ਹਾਂ ਜਾਣੂ ਹੈ ਕਿ ਆਖਿਰਕਾਰ ਚਾਹੁੰਦੀ ਕੀ ਹੈ ਸਰਕਾਰ। ਤਾਂ ਇਹ ਦੇਖੋ, Jagjit Singh Dallewal ਵਾਪਸ ਆ ਰਹੇ ਨੇ, ਹਾਲਾਂਕਿ ਅੱਗੇ ਗਏ ਸੀ, ਬੜੀ ਸ਼ਾਂਤਮਈ ਤਰੀਕੇ ਨਾਲ ਗੱਲਬਾਤ ਕਰਕੇ ਵੀ ਆਏ ਆ। ਤਾਂ ਫਿਰ ਗੋਲੇ ਸਿੱਟੇ ਗਏ ਨੇ, ਫਿਰ ਆਂਸੂ ਗੈਸ ਦੇ ਗੋਲੇ ਸਿੱਟੇ ਗਏ ਨੇ। ਡੱਲੇਵਾਲ ਸਾਹਿਬ, ਫਿਰ ਆਂਸੂ ਗੈਸ ਦੇ ਗੋਲੇ ਸਿੱਟੇ ਗਏ ਨੇ, ਦਾਗੇ ਗਏ ਨੇ। ਤਾਂ ਆਂਸੂ ਗੈਸ ਦੇ ਗੋਲੇ ਦਾਗੇ ਗਏ ਨੇ, ਪਿੱਛੇ ਲੁਕ ਜਾਓ, ਆਂਸੂ ਗੈਸ ਦੇ ਗੋਲੇ ਸਿੱਟੇ ਗਏ ਨੇ। ਫਿਰ ਤੋਂ ਆਂਸੂ ਗੈਸ ਦੇ
ਵੀਰ ਮੇਰੇ, ਆਪਣੇ ਆਗੂ ਸਾਹਿਬਾਨ ਅੱਗੇ ਪਹੁੰਚ ਚੁੱਕੇ ਨੇ, ਅੱਗੇ ਵਧੋ ਵੀਰ ਮੇਰੇ, ਕੋਈ ਗੱਲ ਨਹੀਂ, ਸਾਰਾ ਪ੍ਰਬੰਧ ਹੈ ਆਪਣੇ ਕੋਲ, ਸਭ ਕੁਝ ਆਊਗਾ ਵੀਰ ਮੇਰੇ। ਵੀਰ ਮੇਰੇ, ਸ਼ਾਂਤੀ ਬਣਾਈ ਰੱਖੋ, ਵਾਪਸ ਨਾ ਮੁੜੋ, ਹੌਸਲੇ ਨਾਲ ਮੁੜੋ, ਸ਼ਾਂਤਮਈ ਤਰੀਕੇ ਨਾਲ ਚੱਲੋ ਵੀਰ ਮੇਰੇ, ਕੁਛ ਨਹੀਂ ਹੁੰਦਾ। ਇਹ ਗੁਰੂ ਤੇਗ ਬਹਾਦਰ ਦੀ ਕਲਾ ਵਰਤਦੀ ਹੈ, ਇਹ ਆਪਣਾ ਕੁਛ ਨਹੀਂ ਵਿਗਾੜ ਸਕਦੇ। ਸ਼ਾਂਤੀ ਬਣਾਈ ਰੱਖੋ ਵੀਰ ਮੇਰੇ, ਧਿਆਨ ਨਾਲ, ਕਿਤੇ ਸੱਟ ਫੇਟ ਨਾ ਲਵਾ ਲਿਓ ਜੇ। ਕੋਈ ਗੱਲ ਨਹੀਂ ਵੀਰ ਮੇਰੇ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਵੀਰ ਮੇਰੇ, ਪਰਮਾਤਮਾ ਦੀ ਕਿਰਪਾ ਸਾਡੇ ਤੇ, ਉਹ ਪਰਮਾਤਮਾ ਦੀ ਕਿਰਪਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।